ਲੈ ਵੀ ਦੇਖ ਲਓ ਹਨਾ, ਮੇਲੇ ਤੇ ਜਿਹੜੇ ਜੋ ਆਪਾਂ ਰਿੰਗ ਤੋਂ ਜਾਣ ਤੋਂ ਪਹਿਲਾਂ ਦੀ ਤਿਆਰੀ ਦੇਖ ਲਓ। ਬਰਫ਼ ਵਰਗੀ ਚਿੱਟੀ ਬੱਛੀ ਕੱਢ ਕੇ ਲੈ ਗਿਆ ਬੰਦਾ, ਦੇਖੋ ਇੱਕ ਹੋਰ ਲਈ ਆਉਂਦਾ ਹਨਾ। ਓਵਰਵਿਊ ਚੈੱਕ ਕਰ ਲਓ ਤੁਸੀਂ। ਤੇ ਆ ਗਈ ਜਰਸੀ, ਸਾਰੀਆਂ ਦਿਖਾਉਣੇ ਆਪਾਂ ਹੌਲੀ ਹੌਲੀ। ਇੱਧਰ ਦੇਖੋ ਤੁਸੀਂ, ਜਿਹੜਾ ਗੋਲ ਡੱਗੀ ਬਣੀ ਹੋਈ ਹੈ ਹਨਾ, ਤੇ ਗੋਲ ਡੱਗੀ ਦੇ ਜਿਹੜੀ ਤਿਆਰੀ ਹੈ ਜਿਹੜੀ ਚੱਲੀ ਜਾਂਦੀ ਆ। ਆਹ ਤਿਆਰੀ ਹੁੰਦੀ ਹੈ। ਐਚ ਐਫ ਦੀ ਗੱਲ ਕਰੀਏ, ਗਾਵਾਂ ਦੀ ਗੱਲ ਕਰੀਏ, ਤੇ ਇੱਧਰ ਬਾਈ ਝੋਟੀ ਨੀਲੀ ਰਾਵੀ ਦੀ ਤਿਆਰੀ ਦੇਖੋ ਬੁਰਸ਼ ਨਾਲ ਕਿਵੇਂ ਹਨਾ। ਸਾਰੇ ਆਸੇ-ਪਾਸੇ ਕਿੰਨਾ ਘੈਂਟ ਮਾਹੌਲ ਆ, ਦਿਖਾ ਦਈਏ ਆਪਾਂ। ਇੱਧਰ ਸਿੰਗ ਸੁੰਗ ਵੀ ਬਣਾਈ ਜਾਂਦੇ ਹੈਗੇ। ਇਹ ਆ ਇੱਕ ਹੋਰ ਐਚ ਐਫ ਵੱਛੀ ਦੇਖੋ ਹੁਣ ਹਨਾ। ਤੇ ਆਹ ਦੇਖੋ ਸਕੰਜੇ ਦੇ ਵਿੱਚ ਲਾ ਕੇ ਹਨਾ ਕਿਵੇਂ ਸਿੰਗ ਸੁੰਗ ਬਣਾਈ ਜਾਂਦੇ ਹੈਗੇ ਇੱਧਰ ਝੋਟੀ ਦੇ। ਤੇ ਆਹ ਦੇਖੋ ਬਣਾਈ ਜਾਂਦੇ ਆ, ਦੇਖੋ ਸਿੰਗ ਐ ਸਿੰਗ ਬਣਦੇ ਆ ਹੈਂ। ਇੱਧਰ ਆਸੇ ਪਾਸੇ ਖੜੇ। ਤੇ ਆਹ ਗਾਂ ਦੇਖੋ ਵੱਛੀ, ਤੇ ਇਹਦਾ ਹਾਈਟ ਦੇਖੋਗੇ ਤੁਸੀਂ ਹਨਾ ਵਹਿੜ ਦੀ ਕਿੱਡੀ ਵੱਡੀ ਹਾਈਟ ਹੈ। ਤੇ ਇੱਧਰ ਟੁੰਗ ਵਾਲੀ ਵਾਲੇ ਖੜੇ ਆ, ਦੇਖ ਜੱਟ ਸਾਰੀਆਂ ਵੱਛੀਆਂ ਨਵਾਈ ਜਾਂਦੇ ਆ, ਕਿਉਂਕਿ ਐਚ ਐਫ ਜਮਾ ਖਰਗੋਸ਼ਾਂ ਵਰਗੀਆਂ ਕੱਢ ਲੈਣਗੇ ਨਵਾ ਨਵਾ ਕੇ। ਇਸ ਰਿੰਗ ਦੇ ਉੱਤੋਂ ਦੀ ਆਪਾਂ ਜਿਹੜਾ ਡੱਗੀ ਦੇ ਉੱਤੋਂ ਦੀ ਗੇੜਾ ਦਵਾ ਦਈਏ ਸਾਰਾ। ਦੇਖੋ ਤਿਆਰੀ। ਇੱਧਰ ਹਜੇ ਜਿਹੜੀ ਹੈਗੀ ਹੈ ਹਜੇ ਵਾਰੀ ਨਹੀਂ ਮਿਲੀ ਆ ਵੱਛੀ ਨੂੰ। ਤੇ ਉਹ ਦੇਖੋ ਉਧਰ ਦੇ ਉੱਤੋਂ ਦੀ ਲੈ ਕੇ ਜਿਹੜੀ ਜਰਸੀ ਲੈ ਕੇ ਆਏ ਸੀਗੇ ਤੇ ਉਹ ਨਵਾਈ ਜਾਂਦੇ ਆ। ਤੇ ਬਾਈ ਜਿਵੇਂ ਦੇਖੋ ਹਨਾ ਇੱਧਰ ਸ਼ੈਂਪੂ ਸ਼ੈਂਪੂ ਹੱਥ 'ਚ ਲਈ ਬੈਠਾ, ਦੇਖੋ ਬਾਈ ਦੇ ਹੱਥ ਸ਼ੈਂਪੂ ਨਾਲ ਨਵਾਈ ਜਾਂਦੇ ਆ ਬਾਈ। ਪੂਰੀ ਮਿਹਨਤ ਲੱਗੀ ਹੋਈ ਹੈ। ਬਾਕੀ ਰਿੰਗ ਦੇ ਵਿੱਚ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ। ਪਾਰਟੀਸਪੇਟ ਕਰਨਾ ਹੀ ਬਹੁਤ ਵੱਡੀ ਗੱਲ ਹੈ। ਇੱਕ ਗਾਂ ਹੋਰ ਆਈ ਆ ਉਧਰ ਦੇਖੋ ਹਨਾ, ਦੇਖੋ ਲੈ, ਐਡੀਆਂ ਐਡੀਆਂ ਗਾਵਾਂ ਤੁਹਾਨੂੰ ਦਿਖਾਤੀਆਂ ਆਪਾਂ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਠੀਕ ਹੈ ਨਾ? ਇਹ ਮਾਹੌਲ ਆ ਜਿਹੜਾ ਪੀਡੀਐਫਏ ਜਗਰਾਵਾਂ ਜਿਹੜਾ ਮੇਲਾ ਲੱਗਿਆ ਹੋਇਆ ਤੇ ਬਹੁਤ ਸੋਹਣਾ।